ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਫੋਟੋ ਵੀ ਕਰਨੀ ਹੁੰਦੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਿਆਂ ਨੂੰ ਆਪਾਂ ਜ਼ਿਲ੍ਹੇ ਦਾ ਬਣਾਇਆ ਜਥੇਦਾਰ ਫਤਿਹਗੜ੍ਹ ਸਾਹਿਬ ਦੇ ਇਲਾਕੇ ਦਾ, ਆਪਣੇ ਦਲ ਦਾ।
ਠੀਕ ਹੈ ਜੀ।
ਤੇ ਦਲ ਦੇ ਜਥੇਦਾਰ ਦੀ ਪਾਵਰ ਬੜੀ ਹੁੰਦੀ ਤੇ ਹੁੰਦੀ ਭੈਣ ਭਰਾਵਾਂ ਦੇ ਆਸਰੇ।
ਠੀਕ ਹੈ।
ਤੁਸੀਂ ਸਾਰਿਆਂ ਸਾਥ ਦੇਣਾ ਇਹਨਾਂ ਦਾ।
ਅਸੀਂ ਨਾਲ ਆ ਜੀ ਸਾਰੇ।
ਹੋਰ ਵੀ ਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸੰਗਤ ਜੀ, ਜਿਸ ਤਰ੍ਹਾਂ ਆਪ ਜੀ ਸਾਰੇ ਜਾਣਦੇ ਹੋ ਕਿ ਹੁਣ ਸ਼ਹੀਦੀ ਪੰਦਰਵਾੜਾ ਲੰਘ ਕੇ ਗਿਆ ਵਾ। ਸੋ ਦਲ ਪੰਥ ਦੇ ਸਮੇਤ ਸਾਰੀਆਂ ਫੌਜਾਂ ਹੀ ਸਰਹਿੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉਤਾਰੇ ਹੋਏ ਸਨ। ਸੋ ਅੱਜ ਅਸੀਂ ਨਗਰ ਭੱਦਲ ਖੂਹਾ ਅਮਲੋਹ, ਨੇੜੇ ਅਮਲੋਹ ਦੇ, ਜਿੱਥੋਂ ਦੇ ਸਾਡੇ ਜਥੇਦਾਰ ਜਥੇਦਾਰ ਬਾਬਾ ਮਨਪ੍ਰੀਤ ਸਿੰਘ ਜੀ, ਜੋ ਬਹੁਤ ਹੀ ਵਧੀਆ ਧਰਮ ਦੇ ਪ੍ਰਚਾਰ ਦੇ ਕਾਰਜ ਕਰਦੇ ਹਨ, ਕੀਰਤਨ ਦੇ ਦੁਆਰਾ ਸੰਗਤਾਂ ਦੀ ਸੇਵਾ ਕਰਦੇ ਹਨ। ਸੋ ਪਿਛਲੇ ਸਾਲ ਤੋਂ ਹੀ ਦਲ ਪੰਥ ਵੱਲੋਂ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਹੈ। ਸੋ ਜ਼ਿਲ੍ਹੇ ਦੇ ਜਥੇਦਾਰ ਨੇ ਆਪਣਾ ਦਲ ਪੰਥ ਦਸ਼ਮੇਸ਼ ਤਰਨਾ ਦਲ ਫਤਿਹਗੜ੍ਹ ਸਾਹਿਬ ਦੇ ਅਤੇ ਦਸ਼ਮੇਸ਼ ਤਰਨਾ ਦਲ ਦੇ ਪ੍ਰਚਾਰ ਦੇ ਜਥੇ ਦੇ ਵੀ ਜਥੇਦਾਰ ਨੇ। ਸੋ ਇਹਨਾਂ ਦਾ ਵੱਧ ਤੋਂ ਵੱਧ ਇਲਾਕੇ ਦੀ ਸੰਗਤ ਨੂੰ ਬੇਨਤੀ ਆ, ਪੂਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਹਿਯੋਗ ਕਰਿਆ ਕਰੋ। ਸੋ ਜਿੱਥੇ ਵੀ ਕਿਤੇ ਲੋੜ ਹੋਵੇ, ਤੁਸੀਂ ਬਾਬਾ ਜੀ ਦੇ ਨਾਲ ਬੇਝਿਜਕ ਸੰਪਰਕ ਕਰ ਸਕਦੇ ਜੇ। ਜਿੱਥੇ ਕੋਈ ਕੀਰਤਨ ਦੇ ਸਮਾਗਮ, ਗੁਰਮਤਿ ਸਮਾਗਮ ਰੱਖਣ ਦੀ ਲੋੜ ਹੈ, ਉਹ ਵੀ ਇਹਨਾਂ ਨਾਲ ਗੁਰਮਤਾ ਕਰ ਸਕਦੇ ਜੇ। ਜੇ ਕਿਸੇ ਭੈਣ ਭਰਾ ਦੇ ਨਾਲ ਕੋਈ ਧੱਕਾ ਹੋ ਰਿਹਾ ਹੈ, ਕਿਤੇ ਕੋਈ ਜ਼ਿਆਦਤੀ ਹੋ ਰਹੀ ਹੈ, ਉਹਦੇ ਲਈ ਵੀ ਤੁਸੀਂ ਬਾਬਾ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ। ਸੋ ਦਾਸ ਵੀ ਹਰ ਵੇਲੇ ਇਹਨਾਂ ਦੇ ਨਾਲ, ਆਪ ਸੰਗਤਾਂ ਦੇ ਨਾਲ ਹਾਜ਼ਰ ਹਨ। ਸਭ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗੁਰਮਤਿ ਦੇ ਪ੍ਰਚਾਰ ਵਾਸਤੇ ਜਿਸ ਤਰ੍ਹਾਂ ਬਾਬਾ ਜੀ ਜ਼ੋਰ ਲਾ ਕੇ ਪ੍ਰਚਾਰ ਕਰ ਰਹੇ, ਇਹਨਾਂ ਦਾ ਸਹਿਯੋਗ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੱਜ ਕੇ ਕਰੇ ਬੁਲਾਵੇ, ਨਿਹਾਲ ਹੋ ਜਾਵੇ। ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੋ ਗਏ।
ਹਾਂਜੀ।
ਫੋਟੋ ਖਿਚਾਉਣੀ।